ਛੋਟੀਆਂ-ਛੋਟੀਆਂ ਗੱਲਾਂ 'ਤੇ ਦੁਖੀ ਨਹੀਂ ਹੋਣਾ ਚਾਹੀਦਾ। ਨਾਲ ਹੀ ਆਪਣੇ ਆਲੇ ਦੁਆਲੇ ਦੀਆਂ ਚੀਜ਼ਾਂ ਵੱਲ ਧਿਆਨ ਦੇਣ ਨਾਲ ਸਾਨੂੰ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ ਹੈ। ਪੰਛੀਆਂ ਤੋਂ ਇਹ ਗੱਲ ਸਿੱਖਣ ਨੂੰ ਮਿਲੀ ਕਿ ਆਪਣਾ ਕੰਮ ਖੁਦ ਕਰਨਾ ਚਾਹੀਦਾ। ਕਿਸੇ ਦੁਆਰਾ ਕੀਤੇ ਗਏ ਕੰਮ ਦਾ ਅਸੀਂ ਲਾਭ ਲਵਾਂਗੇ ਤਾਂ ਉਸ ਦਾ ਸਾਨੂੰ ਫਾਇਦਾ ਹੋਵੇ ਭਾਵੇਂ ਨਾ ਹੋਵੇ, ਪਰ ਨੁਕਸਾਨ ਜ਼ਰੂਰ ਹੋ ਸਕਦਾ। ਜਿਵੇਂ ਪੰਛੀ ਕਿਸੇ ਦੇ ਬਣਾਏ ਆਲ੍ਹਣੇ ਵਿੱਚ ਨਹੀਂ ਰਹਿੰਦੇ, ਉਸੇ ਤਰ੍ਹਾਂ ਤੁਸੀਂ ਵੀ ਕਿਸੇ ਦੇ ਹੱਥਾਂ ਵੱਲ ਵੇਖ ਕੇ ਜ਼ਿੰਦਗੀ ਜਿਉਣ ਬਾਰੇ ਨਾ ਸੋਚੋ। ਜੋ ਕਰਨਾ ਹੈ ਆਪਣੇ ਦਮ 'ਤੇ ਖੁਦ ਕਰੋ। ਇੱਕ ਵਾਰ ਦੀ ਗੱਲ ਹੈ, ਟੀਨੂ ਨਾਮ ਦੀ ਇੱਕ ਕੁੜੀ ਸੀ ਜੋ ਸਕੂਲ ਵਿੱਚ ਦਿੱਤੇ ਗਏ ਕੰਮਾਂ ਵਿੱਚ ਬਹੁਤ ਦਿਲਚਸਪੀ ਲੈਂਦੀ ਸੀ। ਇਸ ਸਾਲ ਟੀਨੂ ਦੇ ਸਕੂਲ ਵਿੱਚ ਗਰਮੀਆਂ ਦੀਆਂ ਛੁੱਟੀਆਂ ਤੋਂ ਪਹਿਲਾਂ ਉਸ ਦੇ ਅਧਿਆਪਕ ਨੇ ਸਾਰਿਆਂ ਨੂੰ ਵੱਖ-ਵੱਖ ਪੰਛੀਆਂ ਦੀਆਂ ਤਸਵੀਰਾਂ ਦਿਖਾ ਕੇ ਉਹਨਾਂ ਨੂੰ ਪੰਛੀਆਂ ਬਾਰੇ ਲੇਖ ਲਿਖਣ ਲਈ ਕਿਹਾ। ਸਕੂਲ ਖੁੱਲ੍ਹਦੇ ਹੀ ਸਾਰੇ ਬੱਚਿਆਂ ਨੇ ਅਧਿਆਪਕ ਨੂੰ ਆਪਣਾ ਲੇਖ ਦਿਖਾਉਣਾ ਸੀ। ਟੀਨੂ ਨੂੰ ਪੰਛੀਆਂ ਬਾਰੇ ਰੰਗੀਨ ਪੁਸਤਕ ਦਾ ਬਹੁਤ ਸ਼ੌਂਕ ਸੀ। ਜਦੋਂ ਅਧਿਆਪਕ ਨੇ ਦੱਸਿਆ ਕਿ ਉਹਨਾਂ 'ਤੇ ਇੱਕ ਲੇਖ ਲਿਖਣਾ ਹੈ ਅਤੇ ਜੋ ਵਧੀਆ ਲੇਖ ਲਿਖੇਗਾ ਉਸ ਨੂੰ ਇਨਾਮ ਵਜੋਂ ਕਿਤਾਬ ਮਿਲੇਗੀ, ਟੀਨੂ ਖੁਸ਼ ਹੋ ਗਈ। ਅਧਿਆਪਕ ਨੇ ਬੱਚਿਆਂ ਨੂੰ ਸਾਰੇ ਪੰਛੀਆਂ ਨਾਲ ਸੰਬੰਧਿਤ ਕੁਝ ਕਹਾਣੀਆਂ ਵੀ ਸੁਣਾਈਆਂ। ਉਸ ਤੋਂ ਬਾਅਦ ਸਕੂਲ ਦੀਆਂ ਗਰਮੀਆਂ ਦੀਆਂ ਛੁੱਟੀਆਂ ਪੈ ਗਈਆਂ। ਦਰਅਸਲ ਟੀਨੂ ਹਰ ਸਾਲ ਗਰਮੀਆਂ ਦੀਆਂ ਛੁੱਟੀਆਂ ਕੱਟਣ ਲਈ ਕਿਤੇ ਨਾ ਕਿਤੇ ਜਾਇਆ ਕਰਦੀ ਸੀ, ਪਰ ਇਸ ਸਾਲ ਦੀਆਂ ਛੁੱਟੀਆਂ ਦੌਰਾਨ ਟੀਨੂ ਹਰ ਰੋਜ਼ ਨੇੜੇ ਦੇ ਬਗੀਚੇ ਵਿੱਚ ਜਾ ਕੇ ਪੰਛੀਆਂ ਅਤੇ ਉਹਨਾਂ ਦੇ ਆਲ੍ਹਣੇ ਦੇਖਣ ਲੱਗ ਪਈ। ਉਸ ਬਾਗ ਵਿੱਚ ਚਿੜੀਆਂ, ਬੀਜੜਾ, ਬਟੇਰ ਵਰਗੇ ਕਈ ਪੰਛੀ ਆਉਂਦੇ ਸਨ। ਟੀਨੂ ਨੂੰ ਬਾਗ ਵਿੱਚ ਆਏ ਹਰ ਪੰਛੀ ਨੂੰ ਪਛਾਣਨ ਦੀ ਕੋਸ਼ਿਸ਼ ਕੀਤੀ ਅਤੇ ਧਿਆਨ ਨਾਲ ਦੇਖਦੀ ਰਹੀ। ਟੀਨੂ ਦੇਖਦੀ ਸੀ ਕਿ ਕਿਵੇਂ ਹਰ ਪੰਛੀ ਘਾਹ, ਪੱਤੇ, ਖੰਭ ਆਦਿ ਨੂੰ ਇਕੱਠਾ ਕਰਕੇ ਆਪਣਾ ਆਲ੍ਹਣਾ ਬਣਾ ਰਹੇ ਸੀ। ਉਸਦੇ ਮਨ ਵਿੱਚ ਇਹ ਗੱਲ ਸੀ ਕਿ ਇੱਕ ਪੰਛੀ ਨੂੰ ਆਲ੍ਹਣਾ ਬਣਾਉਣ ਲਈ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਟੀਨੂ ਕਿਸੇ ਤਰ੍ਹਾਂ ਉਹਨਾਂ ਪੰਛੀਆਂ ਦੀ ਮਦਦ ਕਰਨਾ ਚਾਹੁੰਦੀ ਸੀ। ਇੱਕ ਦਿਨ ਟੀਨੂ ਨੇ ਦੇਖਿਆ ਕਿ ਸ਼ਰਾਰਤੀ ਬੱਚਿਆਂ ਨੇ ਨੇੜਲੇ ਬਾਗ ਵਿੱਚ ਬਟੇਰ ਦਾ ਆਲ੍ਹਣਾ ਤੋੜ ਦਿੱਤਾ। ਇਹ ਦੇਖ ਕੇ ਟੀਨੂ ਨੂੰ ਬਹੁਤ ਦੁੱਖ ਹੋਇਆ। ਉਸਨੇ ਸੋਚਿਆ, ਕਿਉਂ ਨਾ ਮੈਂ ਉਹਨਾਂ ਦੀ ਇੱਕ ਦੋ ਆਲ੍ਹਣੇ ਬਣਾ ਕੇ ਮਦਦ ਕਰ ਦੇਵਾਂ, ਉਹਨਾਂ ਲਈ ਬਣਾ ਲਵਾਂ, ਸ਼ਾਇਦ ਉਹ ਇਸ ਦੀ ਵਰਤੋਂ ਕਰਨਗੇ। ਟੀਨੂ ਨੂੰ ਲੱਗਾ ਕਿ ਉਹ ਕੁਝ ਸਮੇਂ ਵਿੱਚ ਆਲ੍ਹਣਾ ਤਿਆਰ ਕਰ ਲਵੇਗੀ, ਪਰ ਟੀਨੂ ਸਾਰਾ ਦਿਨ ਤੂੜੀ ਅਤੇ ਹੋਰ ਚੀਜ਼ਾਂ ਤੋਂ ਪੰਛੀਆਂ ਦਾ ਆਲ੍ਹਣਾ ਬਣਾਉਣ ਵਿੱਚ ਹੀ ਗੁਜ਼ਾਰ ਦਿੰਦੀ। ਜਦੋਂ ਬੜੀ ਮੁਸ਼ਕਲ ਨਾਲ ਆਲ੍ਹਣਾ ਤਿਆਰ ਹੋਇਆ ਤਾਂ ਇਸ ਨੂੰ ਦਰੱਖਤ 'ਤੇ ਰੱਖਣ ਲਈ ਕੁਝ ਵੀ ਨਹੀਂ ਸੀ ਮਿਲ ਰਿਹਾ, ਕੋਈ ਤਰੀਕਾ ਨਹੀਂ ਮਿਲ ਰਿਹਾ ਸੀ। ਟੀਨੂ ਦੀ ਮਾਂ ਇਹ ਸਭ ਦੇਖ ਰਹੀ ਸੀ। ਫਿਰ ਟੀਨੂ ਨੇ ਆਪਣੀ ਮਾਂ ਨੂੰ ਕਿਹਾ, ਦੇਖੋ, ਮੈਂ ਪੰਛੀਆਂ ਲਈ ਆਲ੍ਹਣਾ ਬਣਾਇਆ, ਪਰ ਇਹ ਓਨਾ ਸੁੰਦਰ ਨਹੀਂ ਹੈ ਜਿੰਨਾ ਪੰਛੀ ਬਣਾਉਂਦੇ ਹਨ। ਮੈਂ ਸੋਚਿਆ ਕਿ ਇਹ ਆਸਾਨੀ ਨਾਲ ਸੁੰਦਰ ਆਲ੍ਹਣਾ ਬਣ ਜਾਵੇਗਾ, ਪਰ ਅਜਿਹਾ ਨਹੀਂ ਹੋਇਆ। ਇਹ ਆਲ੍ਹਣਾ ਅੰਦਰੋਂ ਕਾਫੀ ਸਖਤ ਹੋ ਗਿਆ। ਕੀ ਤੁਸੀਂ ਇਸ ਨੂੰ ਨਰਮ ਬਣਾ ਦਿਓਗੇ? ਕਿਸੇ ਤਰ੍ਹਾਂ ਟੀਨੂ ਦੀ ਮਾਂ ਨੇ ਆਲ੍ਹਣਾ ਥੋੜ੍ਹਾ ਠੀਕ ਕੀਤਾ। ਇਸ ਤੋਂ ਬਾਅਦ ਟੀਨੂ ਨੇ ਧਾਗੇ ਦੀ ਮਦਦ ਨਾਲ ਦਰਖਤ 'ਤੇ ਆਲ੍ਹਣਾ ਪੱਕਾ ਰੱਖ ਦਿੱਤਾ, ਉੱਪਰ ਟੰਗ ਦਿੱਤਾ। ਹੁਣ ਟੀਨੂ ਬਾਗ ਵਿੱਚ ਬੈਠੀ ਬਟੇਰ ਦੇ ਆਉਣ ਦੀ ਉਡੀਕ ਕਰਨ ਲੱਗੀ। ਉਹ ਪੰਛੀ ਬਾਗ ਵਿੱਚ ਆ ਗਏ, ਪਰ ਬਟੇਰ ਨੇ ਟੀਨੂ ਦੇ ਬਣਾਏ ਆਲ੍ਹਣੇ ਦੀ ਵਰਤੋਂ ਨਾ ਕੀਤੀ। ਟੀਨੂ ਦੀ ਮਾਂ ਵੀ ਉਸ ਦੇ ਨਾਲ ਬਾਗ ਵਿੱਚ ਆ ਗਈ। ਟੀਨੂ ਨੂੰ ਉਦਾਸ ਦੇਖ ਕੇ ਉਸਨੇ ਕਿਹਾ, ਚਿੰਤਾ ਨਾ ਕਰ, ਪੰਛੀ ਜਲਦੀ ਆਲ੍ਹਣੇ ਵਿੱਚ ਆ ਜਾਵੇਗਾ। ਫਿਰ ਇੱਕ ਬਟੇਰਾ ਆਇਆ ਅਤੇ ਟੀਨੂ ਦਾ ਬਣਾਇਆ ਆਲ੍ਹਣਾ ਤੋੜ ਦਿੱਤਾ। ਹੁਣ ਟੀਨੂ ਨੇ ਮੂੰਹ ਲਟਕਾ ਲਿਆ। ਫਿਰ ਉਸ ਦੀ ਮਾਂ ਨੇ ਉਸ ਨੂੰ ਸਮਝਾਇਆ ਕਿ ਤੈਨੂੰ ਉਦਾਸ ਨਹੀਂ ਹੋਣਾ ਚਾਹੀਦਾ। ਦੇਖੋ, ਬਟੇਰ ਤੁਹਾਡੇ ਲਈ ਵਰਤੀਆਂ ਗਈਆਂ ਚੀਜ਼ਾਂ ਤੋਂ ਆਪਣੇ ਲਈ ਆਲ੍ਹਣੇ ਬਣਾ ਰਹੇ ਹਨ। ਇਹ ਸੰਭਵ ਹੈ ਕਿ ਉਹ ਦੂਜਿਆਂ ਦੁਆਰਾ ਬਣਾਏ ਆਲ੍ਹਣੇ ਪਸੰਦ ਨਾ ਕਰਦੇ ਹੋਣ। ਟੀਨੂ ਨੇ ਦੁਖੀ ਮਨ ਨਾਲ ਕਿਹਾ, ਮਾਂ, ਮੈਂ ਇਹ ਸਭ ਆਪਣੇ ਸਕੂਲ ਦੇ ਲੇਖ ਵਿੱਚ ਲਿਖਾਂਗੀ। ਕੁਝ ਦੇਰ ਬਾਅਦ ਟੀਨੂ ਬੋਲੀ, ਮਾਂ, ਤੁਸੀਂ ਦੇਖਿਆ ਕਿ ਬਟੇਰ ਝਾੜੀਆਂ ਵਿੱਚ ਘਰ ਬਣਾ ਰਹੇ ਹਨ? ਜਵਾਬ ਵਿੱਚ ਟੀਨੂ ਦੀ ਮਾਂ ਨੇ ਕਿਹਾ, ਹਾਂ ਬੇਟਾ, ਮੈਂ ਸੁਣਿਆ ਸੀ ਕਿ ਬਟੇਰ ਕਿਸੇ ਦੇ ਘਰ ਦੇ ਰੌਸ਼ਨਦਾਨ ਜਾਂ ਦਰਖਤ ਉੱਤੇ ਆਪਣੇ ਆਲ੍ਹਣੇ ਬਣਾਉਂਦੇ ਹਨ। ਅੱਜ ਇਹ ਨਵੀਂ ਗੱਲ ਸਾਹਮਣੇ ਆਈ ਹੈ। ਥੋੜ੍ਹੇ ਦਿਨਾਂ ਬਾਅਦ ਟੀਨੂ ਨੂੰ ਬਟੇਰ ਬਾਰੇ ਇੱਕ ਹੋਰ ਗੱਲ ਪਤਾ ਲੱਗੀ ਕਿ ਉਹ ਆਪਣੇ ਆਲ੍ਹਣੇ ਵਿੱਚ ਸਿੱਧੇ ਉੱਡ ਕੇ ਨਹੀਂ ਜਾਂਦੇ। ਆਲ੍ਹਣੇ ਤੋਂ ਕੁਝ ਦੂਰੀ 'ਤੇ ਰੁਕ ਕੇ ਉੱਥੇ ਬੈਠ ਜਾਂਦੇ ਨੇ ਅਤੇ ਇੱਧਰ ਉੱਧਰ ਦੇਖਦੇ ਨੇ ਅਤੇ ਫਿਰ ਛਾਲਾਂ ਮਾਰਦੇ ਹੋਏ ਆਪਣੇ ਆਲ੍ਹਣੇ ਤੱਕ ਪਹੁੰਚ ਜਾਂਦੇ ਹਨ, ਤਾਂ ਜੋ ਕਿਸੇ ਨੂੰ ਉਹਨਾਂ ਦੇ ਆਲ੍ਹਣੇ ਦਾ ਪਤਾ ਨਾ ਲੱਗ ਸਕੇ। ਕੁਝ ਹੀ ਦਿਨਾਂ ਵਿੱਚ ਸਕੂਲ ਦੀਆਂ ਗਰਮੀਆਂ ਦੀਆਂ ਛੁੱਟੀਆਂ ਖਤਮ ਹੋ ਗਈਆਂ। ਟੀਨੂ ਨੇ ਸਕੂਲ ਜਾ ਕੇ ਬਟੇਰ ਬਾਰੇ ਲਿਖਿਆ ਅਤੇ ਲੇਖ ਮੁਕਾਬਲਾ ਜਿੱਤਿਆ। ਟੀਨੂ ਬਹੁਤ ਖੁਸ਼ ਹੋ ਗਈ ਜਦੋਂ ਉਸ ਨੂੰ ਪੰਛੀਆਂ ਬਾਰੇ ਉਸ ਦੀ ਮਨਪਸੰਦ ਕਿਤਾਬ ਇਨਾਮ ਵਜੋਂ ਮਿਲੀ। ਮੁਕਾਬਲਾ ਜਿੱਤਣ ਤੋਂ ਬਾਅਦ ਵੀ ਟੀਨੂ ਹਰ ਰੋਜ਼ ਉਸ ਬਗੀਚੇ ਵਿੱਚ ਜਾਂਦੀ ਅਤੇ ਘੰਟਿਆਂ ਬੱਧੀ ਬੈਠ ਕੇ ਪੰਛੀਆਂ ਦੀ ਚੀਂ-ਚੀਂ ਸੁਣਦੀ ਰਹਿੰਦੀ, ਜਿਵੇਂ ਉਸਨੇ ਪੰਛੀਆਂ ਨਾਲ ਦੋਸਤੀ ਕਰ ਲਈ ਹੋਵੇ।
ਸਿੱਖਿਆ ਇਹੀ ਹੈ ਇਸ ਕਹਾਣੀ ਵਿੱਚੋਂ ਮਿਲੀ। ਪੰਛੀਆਂ ਦੇ ਆਲ੍ਹਣੇ ਦੀ ਕਹਾਣੀ ਤੋਂ ਇਹ ਸਬਕ ਮਿਲਦਾ ਹੈ ਕਿ ਛੋਟੀਆਂ-ਛੋਟੀਆਂ ਗੱਲਾਂ ਤੇ ਦੁਖੀ ਨਹੀਂ ਹੋਣਾ ਚਾਹੀਦਾ। ਨਾਲ ਹੀ ਆਪਣੇ ਆਲੇ ਦੁਆਲੇ ਦੀਆਂ ਚੀਜ਼ਾਂ ਵੱਲ ਧਿਆਨ ਦੇਣ ਨਾਲ ਸਾਨੂੰ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ ਹੈ। ਪੰਛੀਆਂ ਤੋਂ ਇਹ ਗੱਲ ਸਿੱਖਣ ਨੂੰ ਮਿਲੀ ਕਿ ਆਪਣਾ ਕੰਮ ਖੁਦ ਕਰਨਾ ਚਾਹੀਦਾ ਹੈ। ਕਿਸੇ ਦੁਆਰਾ ਕੀਤੇ ਗਏ ਕੰਮ ਦਾ ਅਸੀਂ ਲਾਭ ਲਵਾਂਗੇ ਤਾਂ ਉਸ ਦਾ ਸਾਨੂੰ ਫਾਇਦਾ ਹੋਵੇ ਭਾਵੇਂ ਨਾ ਹੋਵੇ, ਪਰ ਨੁਕਸਾਨ ਜ਼ਰੂਰ ਹੋ ਸਕਦਾ ਹੈ। ਜਿਵੇਂ ਪੰਛੀ ਕਿਸੇ ਦੇ ਬਣਾਏ ਆਲ੍ਹਣੇ ਵਿੱਚ ਨਹੀਂ ਰਹਿੰਦੇ, ਉਸੇ ਤਰ੍ਹਾਂ ਤੁਸੀਂ ਵੀ ਕਿਸੇ ਦੇ ਹੱਥਾਂ ਵੱਲ ਵੇਖ ਕੇ ਜ਼ਿੰਦਗੀ ਜਿਉਣ ਬਾਰੇ ਨਾ ਸੋਚੋ। ਜੋ ਕਰਨਾ ਹੈ ਆਪਣੇ ਦਮ 'ਤੇ ਖੁਦ ਕਰੋ। ਕਹਾਣੀ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ। ਧੰਨਵਾਦ।